ਕਲੋ ਬਾਈਡਿੰਗ ਸਿਟੀਜ਼ਨ ਹੋਣ ਦੇ ਨਾਤੇ ਔਰ ਕਾਨੂੰਨ 'ਚ ਵਿਸ਼ਵਾਸ ਰੱਖਣ ਕਰਕੇ ਜਿੰਨੀ ਵਾਰੀ ਮੈਨੂੰ ਬੁਲਾਇਆ ਗਿਆ ਮੈਂ ਇੱਥੇ ਆਇਆ ਔਰ ਅੱਜ ਵੀ ਐਸਆਈਟੀ ਅੱਗੇ ਸਰਦਾਰ ਹਰਚਰਨ ਸਿੰਘ ਭੁੱਲਰ ਸਾਹਿਬ ਨੂੰ ਮੈਂ ਇਹ ਬੇਨਤੀ ਕਰਕੇ ਆਇਆ ਕਿ ਭਗਵੰਤ ਮਾਨ ਦਾ ਹੱਥ ਠੋਕਾ ਨਾ ਬਣੋ ਔਰ ਮੈਂ ਕਾਰਨ ਹੈ ਇਹ ਕਿਉਂ ਕੋਈ ਨਾ ਦੇਖੋ ਮੈਨੂੰ ਇੱਕ ਰੈਗੂਲਰ ਬੇਲ ਬਣੀ ਮੇਰੇ ਤੇ ਝੂਠਾ ਕੇਸ ਦਰਜ ਹੋਇਆ ਉਸ ਝੂਠੇ ਕੇਸ 'ਚ ਮੈਂ 6 ਮਹੀਨੇ ਅੰਦਰ ਰਿਆ ਜਦੋਂ ਮੈਨੂੰ ਜ਼ਮਾਨਤ ਮਿਲਦੀ ਹੈ 28 ਸਫੇ ਔਨਰੇਬਲ ਜੱਜ ਸਾਹਿਬ ਹਾਈ ਕੋਰਟ ਦੇ ਦੋ ਜੱਜ ਸਾਹਿਬਾਨਾ ਨੇ ਆਰਡਰ ਦਿੱਤਾ ਔਰ ਉਸ ਆਰਡਰ ਨੂੰ ਅੱਜ ਤੱਕ ਜਿਹਦੇ 'ਚ ਸਪਸ਼ਟ ਲਿਖਿਆ ਗਿਆ ਸੀ ਕਿ ਜੋ aarop ਦਾਸ ਤੇ ਲਾਏ ਗਏ ਆ ਉਹ ਝੂਠੇ ਨੇ ਇਹਦੇ 'ਚ ਕੋਈ ਸਚਾਈ ਨਹੀਂ ਔਰ ਉਸ ਆਰਡਰ ਨੂੰ ਅੱਜ ਤੱਕ ਕਿੱਥੇ ਇਹ ਚੈਲੰਜ ਨਹੀਂ ਕਰ ਸਕੇ ਦੂਜੀ ਗੱਲ ਦੇਖੋ ਅੱਜ ਇਹ ਪਿਛਲੀ ਵਾਰੀ ਇਹ ਸੁਪਰੀਮ ਕੋਰਟ ਗਏ ਸੁਪਰੀਮ ਕੋਰਟ 'ਚ ਇਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਕਿ ਜੀ ਇਹ ਨਾ ਕੋਆਪਰੇਟ ਨਹੀਂ ਕਰਦਾ ਉੱਥੋਂ ਦੇ ਜੱਜ ਸਾਹਿਬ ਨੇ ਇਸ ਤਰੀਕੇ ਦੀ ਖਿਚਾਈ ਕੀਤੀ ਇਹਨਾਂ ਦੀ ਕਿ ਜਿਹੜਾ ਬੰਦਾ ਅੰਦਰ ਰਹਿ ਚੁੱਕਿਆ ਹੋਵੇ ਜਿਹਦਾ ਤੁਸੀਂ ਰਿਮਾਂਡ ਤੱਕ ਨਹੀਂ ਲਿਆ ਹੋਵੇ ਅੱਜ ਤੱਕ ਤੁਸੀਂ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਹੋ ਇੰਨੇ ਸਾਲ ਬੀਤ ਗਏ ਤੁਸੀਂ ਕੀ ਸਰਕਾਰ ਕੀ ਸਮਝਦੀ ਸੀ ਫਾਈਲਾਂ ਪੜਦੇ ਨਹੀਂ ਬਹੁਤ ਬੁਰੀ ਤਰ੍ਹਾਂ ਖਚਾਈ ਹੋਈ ਔਰ ਇਹਨਾਂ ਨੇ ਮਾਫੀ ਮੰਗ ਕੇ ਉੱਥੋਂ ਆਪ ਦਾ ਖੜਾ ਚੁਕਾਇਆ ਹੁਣ ਰਿ ਹੌਨਰੇਬਲ ਸੁਪਰੀਮ ਕੋਰਟ ਚ ਉਹ ਦਿਨ ਜਦ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਉੱਥੋਂ ਡਾਇਰੈਕਸ਼ਨ ਲੈਣ ਦੀ ਇਹਨਾਂ ਨੂੰ ਮਿਲੀ ਕੋਈ ਨਹੀਂ ਮਗਰ ਇਹਨਾਂ ਦੀ ਸ਼ਰਾਰਤ ਵੇਖੋ ਕਿ ਉੱਥੋਂ ਲੈ ਅੱਧਾ ਘੰਟਾ ਨਹੀਂ ਬੀਤੇ ਅਸੀਂ ਮੈਨੂੰ ਫੇਰ ਸੱਦ ਲਿਆ ਜਦੋਂ ਹਾਈ ਸੁਪਰੀਮ ਕੋਰਟ 'ਚ ਤੁਸੀਂ ਕੋਸ਼ਿਸ਼ ਕਰਨ ਲਈ ਤੁਹਾਨੂੰ ਰਾਹਤ ਨਹੀਂ ਮਿਲੀ ਹਾਈ ਕੋਰਟ 'ਚ ਤੁਸੀਂ ਐਫਿਡੇਵਿਡ ਦਿੱਤਾ ਕਿ ਹਾਂ ਅਸੀਂ ਅੱਗੇ ਉਹ ਨਹੀਂ ਸੱਦਾਂਗੇ ਫੇਰ ਸੱਦ ਲਿਆ ਇਹ ਸਿਰਫ ਤੇ ਸਿਰਫ ਸਿਆਸਤ ਹੋ ਰਹੀ ਆ ਪਰ ਸਿਆਸਤ ਦਾ ਕਾਰਨ ਸਿਰਫ ਇਹ ਆ ਕਿ ਭਗਵੰਤ ਮਾਨ ਦੇ ਖਿਲਾਫ ਨਾ ਬੋਲੋ ਦੇਖੋ ਮੈਂ ਦਾਸ ਜੇ ਡਰਦਾ ਤੇ ਰੱਬ ਕੋਲੋਂ ਡਰਦਾ ਤੇ ਰੱਬ ਦੀ ਸੰਗਤ ਕੋਲੋਂ ਡਰਦਾ ਸ਼ਰਾਬੀ ਕਬਾਬੀ ਮੁੱਖ ਮੰਤਰੀਆਂ ਤੋਂ ਨਹੀਂ ਮੈਂ ਡਰਦਾ ਨਾ ਮੈਂ ਡਰਨ ਵਾਲਾ ਹੁਣ ਵੀ ਮੇਰੀ ਕੋਈ ਫੋਟੋ ਉੱਥੇ ਪਿੱਛੋਂ ਖਿੱਚ ਰਿਆ ਸੀ ਮੈਂ ਭਾਈ ਸ਼ੇਰ ਦੀ ਫੋਟੋ ਅੱਗੇ ਖਿੱਚਦੀ ਮਗਰੋਂ ਨਹੀਂ ਖਿੱਚਦੀ ਹੁੰਦੀ ਕੀ ਤੁਸੀਂ ਵਿਖਾਉਣਾ ਚਾਹੁੰਦੇ ਕੀ ਡਰਾਮਾ ਰਚਿਆ ਇੱਥੇ ਜੇ ਤੁਹਾਡੇ ਕੋਲ ਕੋਈ ਪ੍ਰੂਫ ਆ ਦਿਓ ਚਾਰ ਚਾਰ ਸਿੱਟਾ ਕਾਦੇ ਲਈ ਬਦਲਣ ਦੀ ਲੋੜ ਪੈ ਗਈ ਡੀਜੀਪੀ ਦੇ ਲੈਵਲ ਤੋਂ ਬਾਅਦ ਤੁਸੀਂ ਅੱਜ ਡੀਆਈਜੀ ਤੇ ਸਬ ਇੰਸਪੈਕਟਰ ਦੇ ਲੈਵਲਾਂ ਤੱਕ ਤਾਂ ਪਹੁੰਚ ਗਏ ਹੋ ਫਿਰ ਤੁਸੀਂ ਸੁਪਰੀਮ ਕੋਰਟ ਤੋਂ ਮਾਫੀ ਮੰਗ ਕੇ ਭੱਜਦੇ ਹੋ ਹਾਈ ਕੋਰਟ ਚ ਆਪਦਾ ਐਫੀਡੇਵਿਟ ਵਾਪਸ ਲੈਣੇ ਹੋ ਫਿਰ ਮੈਨੂੰ ਮੈਂ ਪਹਿਲਾ ਬੰਦਾ ਹੋਣਾ ਜੀ ਸਿਰਫ ਕਾਨੂੰਨ ਲਈ ਟੂ ਕੋਆਪਰੇਸ਼ਨ ਵਾਸਤੇ ਕਿ ਮੈਂ ਇਸ ਗੱਲ ਤੋਂ ਭੱਜਦਾ ਨਹੀਂ ਮੈਂ ਐ ਆਪਦੀ ਹੱਕ ਤੇ ਲੜੂ ਗੁਰੂ ਸਾਹਿਬ ਤੋਂ ਡਰ ਕੇ ਲੜੂ ਇੱਕ ਮੇਰੀ ਬੇਨਤੀ ਸੁਣ ਲਿਓ ਜੀ 11 ਵਾਰੀ ਸੱਦਿਆ ਜੀ 7 ਵਾਰੀ ਮੈਂ ਪੇਸ਼ ਹੋ ਗਿਆ ਜੀ ਇੱਕ ਵਾਰੀ ਮੈਂ ਫੇਰ ਦੱਸ ਦਿਆਂ ਸ਼ਹੀਦੀ ਦਿਹਾੜਾ ਸੀ ਮੈਂ ਨਹੀਂ ਪੇਸ਼ ਹੋਣਾ ਸੀ ਮੈਂ ਗੁਰੂ ਘਰ ਮਤਨਤਮਸਤਕ ਹੋਣਾ ਸੀ ਮੈਂ ਕਹਿ ਕੇ ਗਿਆ ਸੀ 18 ਤਰੀਕ ਨੂੰ ਸੰਜੇ ਸਿੰਘ ਦਾ ਕੇਸ ਲੱਗਿਆ ਅਰਵਿੰਦ ਕੇਜਰੀਵਾਲ ਚ ਜਿੱਥੇ ਚ ਮੇਰੇ ਤੋਂ ਮਾਫੀ ਮੰਗੀ ਇਨਾਂ ਨੇ ਉਹੀ ਤਰੀਕ ਕਿਉਂ ਚੁਣੀ ਕਿਉਂਕਿ ਉਸ ਤਰੀਕ ਦੇ ਬਾਰੇ ਜਨਤਕ ਮੈਂ ਕਿਹ ਅਖਬਾਰਾਂ 'ਚ ਆਇਆ ਸੰਜੇ ਸਿੰਘ ਪੇਸ਼ ਹੋਇਆ ਨਿਊਜ਼ ਚੈਨਲਾਂ ਨੇ ਖਬਰ ਚਲਾਈ ਅਖਬਾਰਾਂ ਅੰਗਰੇਜ਼ੀ ਪੰਜਾਬੀ ਹਿੰਦੀ ਸਭ 'ਚ ਛਪਿਆ ਕਿ ਮਜੀਠੀਏ ਦੀ ਫਲਾਣੀ ਤਰੀਕ ਦੀ ਮੈਂ ਇੱਕ ਐਡਾ ਕੋਇਨਸੀਡੈਂਸ ਕਿ ਜਿਸ ਦਿਨ ਮੇਰਾ ਆਮ ਆਦਮੀ ਪਾਰਟੀ ਵਾਲੇ ਨਾਲ ਯਾਰ ਭਗਵੰਤ ਮਾਨ ਦੇ ਕਿਹ ਯਾਰ ਨਾਲ ਪੇਚਾ ਹੁੰਦਾ ਉਦੋਂ ਹੀ ਤੁਹਾਨੂੰ ਮੇਰੀ ਯਾਦ ਆ ਜਾਂਦੀ ਮੈਂ ਕਿਹਾ ਜਿਹੜੀ ਚੀਜ਼ ਜਨਤਕ ਲੱਗੀ ਹੋਵੇ ਤੁਸੀਂ ਫੇਰ ਮੈਨੂੰ 18 ਨੂੰ ਸੱਦ ਲਓ ਹੁਣ ਮੈਂ ਕੋਟ ਜਾਣਾ ਸੀ ਇਹਨਾਂ ਕੋਲ ਤਾਂ ਆਉਣਾ ਨਹੀਂ ਸੀ ਇਨਾਂ ਦੀ ਛਰਾਰਤ ਸੀ ਮੈਂ ਕੋਰਟ ਜਾਵਾਂ ਨਾ ਕਿਉਂਕਿ ਕੋਰਟ ਦਾ ਇੱਕ ਆਰਡਰ ਸੀ ਜੇ ਮਜੀਦਦੀਾਇਤ ਕਿ ਨਹੀਂ ਆਉਂਦਾ ਤੇ ਅਸੀਂ ਕੇਸ ਫਿਰ ਇਹਦੀ ਅਗਲੀ ਮਤਲਬ ਇਹ ਆਪ ਦੀ ਗਵਾਹੀ ਨਹੀਂ ਦੇ ਸਕਦਾ ਪਰਪਸਲੀ ਮੈਨੂੰ ਗਵਾਹੀ 'ਚ ਰੋਕਣ ਆਸਤੇ ਮੈਂ ਭਾਈ ਤੁਸੀਂ ਫਿਰ ਇਹ ਐਸਆਈਟੀ ਬੁਲਾਈ ਮੈਨੂੰ ਸੀਐਮ ਹੌਸਦਿਆ ਕਰੇ ਕਿਉਂਕਿ ਆਰਡਰ ਤਾਂ ਉੱਥੋਂ ਚੱਲ ਰਿਹਾ ਭਗਵੰਤਮਾਨ ਹੌਣ ਰਿਕਾਰਡ ਹੈ ਕਿ ਅਸੀਂ ਕੇਸ ਫਾਈਲ ਰੀਰਾਈਟ ਕਰਨੇ ਉਹ ਗੈਰਕਾਨੂੰਨੀ ਕੰਮ ਹੈ ਭਗਵੰਤਮਾਨ ਹੌਣ ਰਿਕਾਰਡ ਹੈ ਕਿ ਇਹ 'ਚ ਕਮੀ ਪੇਸ਼ੀਆ ਮਤਲਬ ਕਮੀ ਤੁਸੀਂ ਪੂਰੀਆਂ ਕਰਨੀਆਂ ਮਤਲਬ ਇਸ ਤਰੀ ਦਾ ਡਰਾਮਾ ਫਿਰ ਮੈਨੂੰ 20 ਨੂੰ ਸੱਦ ਲਿਆ 18 ਦਾ ਮੇਰਾ ਜਵਾਬਦਾਰੀਆ ਪੜ ਲਓ ਮੈਂ ਉਹਨਾਂ ਨੂੰ ਕਲੀਅਰਲੀ ਕਿਹਾ ਮੈਂ ਤੁਸੀਂ ਸੁਪਰੀਮ ਕੋਰਟ ਗਏ ਤੁਸੀਂ ਬੋਲ ਕੇ ਜੱਜ ਸਾਹਿਬ ਅੱਗੇ ਮੇਰਾ ਕੇਸ ਲਿਸਟ ਕਰਾਇਆ 15 ਨੂੰ ਹੁਣ ਕਿਰਪਾ ਕਰਕੇ ਮੈਨੂੰ ਸੁਪਰੀਮ ਕੋਰਟ ਜਾ ਕੇ ਆਪਦੀ ਤਰੀਕ ਲਾੜ ਲੈਣ ਦਿਓ ਤੋਂ ਬਾਅਦ ਸੱਦ ਲਿਓ ਜੇ ਸੱਦਣਾ ਇਹ ਨਹੀਂ ਕਿ ਮੈਂ ਕਹਾਂ ਨਹੀਂ ਸੱਦਿਓ ਸੱਦ ਲਿਓ ਮੈਂ ਤੁਹਾਡਾ ਮੇਰਾ ਵੀ ਮੈਂ ਵੀ ਮਿਸਚ ਕਰਦਾ ਇਹਨਾਂ ਨੂੰ ਇਹ ਮੈਨੂੰ ਕਰਦੇ ਮੈਂ ਇਹਨਾਂ ਨੂੰ ਕਰਦਾ ਕਿ ਮੈਂ ਤੁਹਾਡਾ ਆ ਕੇ ਇੱਥੇ ਕਰ ਜੂ ਪੁੱਛ ਪਾਛ ਜਾਊ ਰਾਜਾ ਰਾਜੀ ਕਰ ਜੂ ਜਿਹੜੀ ਗੱਲ ਦੇ ਤੁਹਾਨੂੰ ਜਵਾਬ ਚਾਹੀਦੇ ਮਗਰ ਸ਼ਰਾਤ ਦੇਖੋ ਵੀ ਉਹ ਮੈਨੂੰ ਫੇਰ ਸੱਤ ਲਿਆ 23 ਨੂੰ ਮੇਰੀ ਤਰੀਕ ਹੈ ਹੁਣ ਮੈਂ ਸੁਪਰੀਮ ਕੋਰਟ ਜਾ ਕੇ ਆਪਦੀ ਤਿਆਰੀ ਕਰੂੰ ਕਿ ਇਹਨਾਂ ਕੋਲ ਆਵਾਂ ਪਰਪਸਲੀ ਸੁਣ ਲਓ ਜੀ ਕਮੈਂਟ ਪਰਪਸਲੀ ਇਹ ਸ਼ੋਅ ਕਰਨ ਲਈ ਕਿ ਇਹ ਕੋਆਪਰੇਟ ਨਹੀਂ ਕਰ ਰਿਹਾ ਫਿਰ 23 ਤਰੀਕ ਨੂੰ ਇਹਨਾਂ ਨੂੰ ਸੁਪਰੀਮ ਕੋਰਟ ਤੋਂ ਝਾੜ ਪੈਂਦੀ ਆ 91 ਦਾ ਨੋਟਿਸ ਹੈ ਵਾਪਸ ਲੈਂਦੇ ਆ ਉੱਥੇ ਹਾਈ ਕੋਰਟ ਮਾਪੀ ਮੈਂ ਫੇਰ ਮੈਨੂੰ 30 ਨੂੰ ਸੱਤ ਲਿਆ ਅੱਜ ਮੈਂ ਫੇਰ ਆਇਆ ਹਾਂ ਔਰ ਮੈਂ ਬੇਨਤੀ ਕਰਕੇ ਆਇਆ ਹਾਂ ਅੰਦਰ ਕਿ ਭਾਈ ਸੁਪਰੀਮ ਕੋਰਟ ਨੂੰ ਮਿਸਲੀਡ ਮਿਸ ਗਾਈਡ ਨਾ ਕਰੋ ਝੂਠ ਐਫੀਡੇਵਿਟ ਫਾਈਲ ਨਾ ਕਰੋ ਇਹ ਬਹੁਤ ਵੱਡੀ ਪਰਜਰੀ ਹੈ ਇਹ ਜੇ ਗੈਰ ਕਾਨੂੰਨੀ ਕੰਮ ਅੱਜ ਆ ਤੁਸੀਂ ਵੇਖ ਹੀ ਲਿਆ ਹਾਈ ਕੋਰਟ ਚ ਕੀ ਹੋਇਆ ਸਿੱਧੂ ਮੂਸੇ ਵਾਲੇ ਕੇਸ ਚ ਪਹਿਲਾਂ ਵੀ ਰੌਲਾ ਪਿਆ ਕਿ ਇੰਟਰਵਿਊ ਸਿੱਧੂ ਮੂਸੇ ਵਾਲੇ ਦੀ ਪੰਜਾਬ ਚ ਹੋਈ ਇਹਨਾਂ ਨੇ ਡਿਨਾਈ ਕੀਤੀ ਸੀਐਮ ਨੇ ਵੀ ਡਿਨਾਈ ਕੀਤੀ ਡੀਜੀਪੀ ਨੇ ਵੀ ਡਿਨਾਈ ਕੀਤੀ ਹਾਈ ਕੋਰਟ ਨੇ ਕੈਕ ਸੈਟ ਬਣਾ ਦਿਓ ਸੈਟ ਬਣਨੀ ਸੀ ਭਗਵੰਤ ਮਾਨ ਦੀ ਮਰਜ਼ੀ ਨਾਲ ਉਹ ਸਿੱਟ ਨੇ ਦੇ ਤਾ ਦਾਖਲ ਜਵਾਬ ਕਰਤਾ ਕਿ ਨਹੀਂ ਹੋਈ ਮਤਲਬ ਇੱਥੇ ਕੋਈ ਨੌਲੇਜ ਨਹੀਂ ਫਿਰ ਹਾਈ ਕੋਰਟ ਨੇ ਸਿੱਟ ਬਣਾਈ ਔਰ ਉਹ ਸਿੱਟ ਨੇ ਦੱਸ ਹੀ ਦਿੱਤਾ ਕਿ ਖਰੜ ਸੀਆਈਏ ਥਾਣੇ 'ਚ ਇਹ ਇੰਟਰਵਿਊ ਹੋਈ ਹੁਣ ਤੁਸੀਂ ਮੈਨੂੰ ਇਹ ਗੱਲ ਦੱਸ ਦੋ ਹਜ਼ਾਰ ਪੁਲਸ ਵਾਲਾ ਲੈ ਕੇ ਆਉਂਦਾ ਉਹਨੂੰ ਮੈਨੂੰ ਲੱਗਦਾ ਜਿੰਨੀ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਉਹਦੇ ਨੇੜੇ țeੜੇ ਉਹਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ। ਐਨੀ ਪੁਲਿਸ ਲੱਗੀ ਹੋਵੇ। ਪੁਲਿਸ ਰਿਮਾਂਡ ਤੇ ਬੰਦਾ ਆਇਆ ਹੋਵੇ। ਤੁਸੀਂ 3 ਤੇ 4 5 ਸਪਟੈਂਬਰ ਦੇ ਇੰਟਰਵਿਊ ਕੱਢ ਲਓ ਜਾਂ ਉੱਥੋਂ ਦੇ ਕੈਮਰਿਆਂ ਦੀ ਰਿਕਾਰਡਿੰਗ ਕੱਢ ਲਓ। ਕੋਈ ਪੰਜਾਬ ਦਾ ਅਫਸਰ ਨਹੀਂ ਜਿਹੜਾ ਉੱਥੇ ਨਹੀਂ ਗਿਆ ਸੀ। ਪੁੱਛਕਿਛ ਕਰਨ ਕਿ ਅੱਜ ਫਲਾਣਾ ਜਾ ਰਿਹਾ ਜੀ ਅੱਜ ਆਈ ਜੀ ਜਾ ਰਿਹਾ ਜੇ ਡੀਜੀਪੀ ਜਾ ਰਿਹਾ ਡੀਐਚ ਔਰ ਫਿਰ ਇੰਟਰਵਿਊ ਹੋ ਜੇ। ਤੇ ਫਿਰ ਇਹ ਨਿਕ ਗੱਲ ਸੁਣੋ ਨਾ ਜੀ ਇਸ ਗੱਲ ਦੀ ਨੌਲੇਜ ਭਗਵੰਤੂ ਨੂੰ ਸੀ ਤੇ ਭਗਵੰਤ ਮਾਨ ਨੇ ਹਾਈ ਕੋਰਟ ਨੂੰ ਫੂਡ ਵਿੰਗ ਕਰਨ ਦੀ ਕੋਸ਼ਿਸ਼ ਕੀਤੀ ਝੂਠ ਬੋਲਣ ਦੀ ਕੋਸ਼ਿਸ਼ ਕੀਤੀ ਹੁਣ ਜਦ ਹਾਈ ਕੋਰਟ ਤੇ ਅੱਗੇ ਸਚਾਈ ਆ ਗਈ ਹੈ ਤੇ ਕੀ ਭਗਵੰਤ ਮਾਨ ਦਾ ਅਸਤੀਫਾ ਦੇਣਾ ਨਹੀਂ ਬਣਦਾ ਕੀ ਭਗਵੰਤ ਮਾਨ ਤੇ ਪਰਚਾ ਨਾ ਹੋਵੇ ਕਿ ਹਾਈ ਕੋਰਟ ਨੂੰ ਇਹ ਮਿਸਲੀਡ ਕਰਨ ਦੀ ਕੋਸ਼ਿਸ਼ ਕਰਿਆ ਇਹਨੂੰ ਸੱਚ ਆਈ ਪਤਾ ਸੀ ਕਿਉਂਕਿ ਇੰਟਰਵਿਊ ਹੋਮ ਮਿਨਿਸਟਰ ਦੀ ਮਰਜ਼ੀ ਬਿਨਾਂ ਹੋ ਹੀ ਨਹੀਂ ਸਕਦੀ ਸੀ ਸਿੱਧੂ ਮੂਸੇ ਵਾਲੇ ਸਾਹਿਬ ਦੇ ਬਜ਼ੁਰਗ ਇਸ ਗੱਲ ਦਾ ਰੌਲਾ ਪਾ ਰਹੇ ਫਿਰ ਇੱਕ ਹੋਰ ਇਨਕੁਆਇਰੀ ਚੱਲੀ ਜਦੋਂ 43000 ਕੋਲਾ ਹੋ ਗਈਆਂ ਜੇਲ੍ਹਾਂ ਚ 70 ਇਸ ਬੰਦੇ ਤੇ ਕੇਸ ਆ ਰੋਜ਼ ਫਰੋਤੀ ਰੋਜ਼ ਡਕੈਤੀ ਰੋਜ਼ ਟਾਰਗੇਟ ਕਿਲਿੰਗ ਚੱਲ ਰਹੀ ਹੈ ਜੇਲ੍ਹ ਚੋਂ ਉਹਨਾਂ ਸਾਰਿਆਂ ਲਈ ਭਗਵੰਤ ਮਾਨ ਨਹੀਂ ਜ਼ਿੰਮੇਵਾਰ ਮੈਂ ਕਿਹਾ ਜੀ ਦੀ ਇਨਟੈਰੋਗੇਸ਼ਨ ਕਰਨੀ ਸੀ ਉਹਦੀ ਤਾਂ ਤੁਸੀਂ ਕਰਾਤੀ ਇੰਟਰਵਿਊ ਤੇ ਜੀ ਦੀ ਇੰਟਰਵਿਊ ਹੋਣੀ ਚਾਹੀਦੀ ਆ ਉਹਦੀ ਇਨਟੈਰੋਗੇਸ਼ਨਾਂ ਕਰਦੇ ਫਿਰਦੇ ਹੋ ਇਹ ਹਾਲਾਤ ਜੋ ਬਣਾਏ ਪਏ ਆ ਪੰਜਾਬ ਚ ਤਜੀਆਂ ਹੋਣੀਆਂ ਪਈਆਂ ਲਾਅਨ ਆਰਡਰ ਦੀ ਉਥੇ ਡਰਾਮੇ ਹਰਿਆਣੇ ਚ ਕਰਦੇ ਫਿਰਦੇ ਉਹਨੂੰ ਪੁੱਛੋ ਹਾਲ ਪੰਜਾਬ ਵਾਲਾ ਬਣਾਉਣਾ ਇਨਵੈਸਟਮੈਂਟ ਕੋਈ ਨਹੀਂ ਨੌਕਰੀ ਕੋਈ ਨਹੀਂ ਕਰਜ਼ਾਈ ਪੰਜਾਬ ਬੁਰਾ ਹਾਲ ਨਿੱਤ ਦਾ ਸ਼ਰਾਬੀ ਪਰ ਮੈਂ ਤੁਹਾਨੂੰ ਅੰਦਰਲੀ ਗੱਲ ਹੋਰ ਦੱਸਿਆ ਆ ਕਿ ਸ਼ਰਾਬ ਪੀਣ ਦਾ ਨਵਾਂ ਕੰਮ ਲੱਭ ਲਿਆ ਏ ਮੇਰੇ ਕੋਲ ਤਾਂ ਖਬਰ ਹੈ ਅੱਜ ਮੈਂ ਸਿੱਧੂ ਮੂਸੇ ਵਾਲੀ ਦੀ ਦਿੱਤੀ ਆ ਕਿ ਮੈਂ ਨਵੀਂ ਦੇ ਕੇ ਚੱਲਿਆ ਘਰੋਂ ਇਹਨੂੰ ਸ਼ਰਾਬ ਪੀਣਾ ਬੰਦ ਕੀਤਾ ਕਿਉਂਕਿ ਇਹਦਾ ਲਿਵਰ ਨੁਕਸਾਨਿਆ ਗਿਆ ਹੁਣ ਇਹਨੇ ਕੰਮ ਕੀ ਸ਼ੁਰੂ ਕਰਤਾ ਨਵਾ ਗੱਡੀ ਹੌਲੀ ਹੋ ਜਾਂਦੀ ਕੀ ਮੁੱਖ ਮੰਤਰੀ ਨੂੰ ਇਹ ਗੱਲਾਂ ਸ਼ੋਭਦੀਆਂ ਮੈਨੂੰ ਅਫਸਰ ਦੱਸਦੇ ਕਹਿੰਦਾ ਜਨਾਬ ਜੇ ਕਾਫਲਾ ਜਾ ਰਿਹਾ ਗੱਡੀ ਹੌਲੀ ਹੋ ਗਈ ਤੇ ਮਤਲਬ ਕੀ ਇਹ ਉਹ ਕੰਮ ਕਰ ਰਿਹਾ ਮਤਲਬ ਹੈਰਾਨਗੀ ਦੀ ਗੱਲ ਹੈ ਕੀ ਇੱਕ ਚੀਫ ਮਿਨਿਸਟਰ ਮੁੱਖ ਮੰਤਰੀ ਦੀ ਬੜੀ ਵੱਡੀ ਪਕੜ ਹੁੰਦੀ ਆ ਜਾਂ ਹੋਣੀ ਚਾਹੀਦੀ ਆ ਪਰ ਤੂੰ ਇੱਕ ਪਾਸੇ ਤਾਂ ਹਾਈ ਕੋਰਟ ਦੇ ਵਿੱਚ ਲਫਾਰਾ ਖੁੱਲ ਰਿਹਾ ਹੋਵੇ ਇਸ ਗੱਲ ਨੂੰ ਲੈ ਕੇ ਜਨਤਕ ਕੀਤਾ ਜਾ ਰਿਹਾ ਹੋਵੇ ਕਿ ਜਿਹੜੀ ਵੀਡੀਓ ਹੈ ਉਹ ਅਖਰੜ ਦੇ ਵਿੱਚ ਟ੍ਰੂ ਹੋ ਜਾਏ ਤੇ ਪੰਜਾਬ ਦਾ ਮੁੱਖ ਮੰਤਰੀ ਹਰਿਆਣਾ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਡੀਜੀਪੀ ਨੂੰ ਪਤਾ ਹੈ ਜੀ ਸਾਨੂੰ ਪਤਾ ਨਹੀਂ ਜੀ ਸਾਰੇ ਮਤਲਬ ਆਪਣੇ ਆਪ ਨੂੰ ਇਹ ਗੱਲ ਇਨਕਾਰ ਤੁਸੀਂ ਇੱਕ ਗੱਲ ਉਹ ਛੱਡੋ ਜੀ ਮੈਂ ਕੱਲ ਇੱਕ ਇੰਟਰਵਿਊ ਆਪਦੇ ਫੇਸਬੁੱਕ ਪੇਜ ਤੇ ਲਾਈਵ ਕੀਤੀ ਆ ਜਿੱਥੇ ਭਗਵੰਤ ਮਾਨ ਕਹਿ ਰਿਹਾ ਕਿ ਡੀਜੀਪੀ ਨੇ ਸਪਸ਼ਟ ਕਰਤਾ ਇੰਟਰਵਿਊ ਇੱਥੇ ਨਹੀਂ ਹੋਈ ਔਰ ਇਹਨੂੰ ਪਤਾ ਸੀ ਇੰਟਰਵਿਊ ਹੋਈ ਆ ਹਾਈ ਕੋਰਟ ਨੂੰ ਮਿਸਲੀਡ ਕਰਨਾ ਝੂਠ ਬੋਲਣਾ ਕੀ ਉਹਦਾ ਪਰਚਾ ਨਹੀਂ ਬਣਦਾ ਔਰ ਜਦ ਹਜ਼ਾਰ ਪੁਲਸ ਵਾਲਾ ਲੱਗਿਆ ਹੋਵੇ ਤੇ ਇੰਟਰਵਿਊ ਤੁਸੀਂ ਕਰਕੇ ਤਾਂ ਵਿਖਾਉਂਦੇ ਅੰਦਰ ਮੈਂ ਵੀ ਗਿਆ ਹੀ ਸੀ ਹੁਣ ਹਲੇ ਤਾਂ ਮੈਨੂੰ ਤਾਂ ਸੌਕ ਹੀ ਲੱਗਿਆ ਸੀ ਤੁਸੀਂ ਆ ਕੇ ਇੰਟਰਵਿਊ ਅੰਦਰ ਕਰਕੇ ਜਾਂਦੇ ਇਹ ਤਦ ਇੰਟਰਵਿਊ ਹੁੰਦੀਆਂ ਜਦੋਂ ਸਰਕਾਰ ਕਰਾਉਂਦੀ ਆ। ਅਰ ਇਹਦੀ ਵੱਡੀ ਗੱਲ ਤੁਸੀਂ ਵੇਖੋ ਇਹਦੀ ਨੌਲੇਜ ਸੀ ਇਹਨੇ ਪੰਜਾਬ ਦੇ ਦੇਸ਼ ਦੇ ਲੋਕਾਂ ਨੂੰ ਕੱਲਾ ਝੂਠ ਨਹੀਂ ਬੋਲਿਆ ਹਾਈ ਕੋਰਟ ਨੂੰ ਵੀ ਝੂਠ ਬੋਲਿਆ। ਹੁਣ ਤੁਸੀਂ ਥਾਣੇਦਾਰ ਤੇ ਕਾਰਵਾਈ ਕਰਦੋ ਤੇ ਹੈੱਡ ਆਫ ਦਿ ਡਿਪਾਰਟਮੈਂਟ ਕੌਣ ਹੈ? ਐਸਐਸਪੀ ਕੌਣ ਲਾ ਰਿਹਾ? ਡੀਜੀਪੀ ਕੌਣ ਲਾ ਰਿਹਾ? ਡੀਆਈਜੀ ਆਈਜੀ ਕੌਣ ਲਾ ਰਿਹਾ? ਗੱਲ ਗਾਂ ਉਹ ਥਾਣੇਦਾਰ ਕੌਣ ਲਾ ਰਿਹਾ? ਹਮ ਮਿਨਿਸਟਰ ਹਾਉ ਇਸ ਹਮ ਮਿਨਿਸਟਰ ਨਾ ਰਿਸਪੋਨਸਿਬਲ? ਉਹ ਤੋਂ ਬਾਅਦ ਸੁਲਮਾਨ ਖਾਨ ਤੇ ਅਟੈਕ ਹੋ ਜयो ਉਹ ਬੰਦੇ ਨੇ ਵਕਤ ਨੂੰ ਫੜਿਆ ਦੇਸ਼ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਤੇ ਇਹ ਕਹਵੇ ਮੈਨੂੰ ਪਤਾ ਨਹੀਂ ਸਰ ਜਦ ਜਗਦੇਸ਼ ਭੋਲੇ ਵਾਲਾ ਮਾਰਦਾ ਸੀ ਕਲੀਅਰ ਹੋ ਗਿਆ ਉਹਨਾਂ ਬੰਦੇ ਨੂੰ ਸਜ਼ਾਵਾ ਹੋ ਗਈਆਂ ਹੁਣ ਜਾਣ ਬੁੱਝ ਕੇ ਸੈਟ ਰਹੀ ਤੁਹਾਨੂੰ ਬੁਲਾਉਣਾ ਇੱਕ ਮਾਨਸਿਕ ਤੌਰ ਤੇ ਪੀੜਾ ਦੇਣਾ ਹੀ ਹੈ ਸਰਕਾਰ ਦਾ ਨਹੀਂ ਮੈਂ ਦਾਸ ਨੂੰ ਮਾਨਸਿਕ ਮੂਨਸਿਕ ਪੀੜਾ ਕੋਈ ਨਹੀਂ ਸਰ ਅੱਗੇ ਵੀ ਇਹ ਪੈਗ ਲਾਉਣ ਵਾਲੇ ਨੂੰ ਹੋਣੀ ਮੈਨੂੰ ਕੋਈ ਪੀੜਾ ਮੈਂ ਗੁਰੂ ਦੇ ਆਸਰੇ ਆਲ ਬੰਦਾ ਕੋਲੀ ਕਦ ਰੁੱਕ ਰਹੇ ਹੋ ਜਦੋਂ ਸੁਪਰੀਮ ਕੋਰਟ ਤੋਂ ਜਵਾਬ ਅੱਗੇ ਦਾ ਡੇਟ ਤੁਹਾਨੂੰ ਪਹਿਲਾਂ ਦੱਸਦੇ 10 ਨੂੰ ਮਗਰੋਂ ਦੱਸ ਮਜੀਠੀਆ ਸਾਹਿਬ ਕਿਉਂਕਿ ਖਬਰ ਹੀ ਬਣਾਉਣੀ ਮਜੀਠੀਆ ਸਾਹਿਬ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਕਿਉਂਕਿ ਜਦੋਂ ਸੁਪਰੀਮ ਕੋਰਟ ਤੋਂ ਗਏ ਹਾਈ ਕੋਰਟ ਤੋਂ ਭੱਜ ਗਏ ਮੈਂ ਬੜਾ ਸਪਸ਼ਟ ਹਾਂ ਜੀ ਦੇਖੋ ਕਾਨੂੰਨ ਦੇ ਉੱਤੋਂ ਕੋਈ ਨਹੀਂ ਆ ਪ੍ਰਬੋਧ ਕੁਮਾਰ ਦੀ ਸਿੱਟ ਨੇ ਸਾਬਤ ਕਰਤਾ ਇਹ ਉਹੀ ਪ੍ਰਬੋਧ ਕੁਮਾਰ ਹੈ ਤੁਹਾਨੂੰ ਯਾਦ ਹੋਣਾ ਚਾਹੀਦਾ ਜਿਨੇ ਕੁਮਰ ਬਜੇ ਪ੍ਰਤਾਪ ਦੇ ਕੇਸ ਚ ਕਿਆ ਸੀਗਾ ਕਿ ਇਹ ਜਿਹੜਾ ਐਫੀਡੇਵਿਟ ਫਾਈਲ ਕਰ ਰਿਹਾ ਇਹਦੀ ਮਰਜ਼ੀ ਹੈ ਸਾਡੀ ਕੋਈ ਸਹਿਮਤੀ ਨਹੀਂ ਔਰ ਅਖੀਰ ਚ ਉਹ ਸੈਫੀਡੇਵਿਟ ਦਾ ਕੀ ਹੋਇਆ ਹਾਈ ਕੋਰਟ ਨੇ ਉਡਾ ਦਿੱਤਾ ਇਹ ਉਹ ਜਾਂ ਸੱਚਾ ਬੰਦਾ ਹੈ ਮਤਲਬ ਲੀਗਲੀ ਉਹਦੇ ਐਫੀਡੇਵਿਟ ਚ ਕਦੇ ਨੁਕਸ ਨਹੀਂ ਪਾਇਆ ਗਿਆ ਅਜੇ ਤੱਕ ਐਡਾ ਇਮਾਨਦਾਰ ਔਰ ਐਡਾ ਮੰਨਿਆ ਬੰਦਾ ਆਈਬੀ ਪਤਾ ਨਹੀਂ ਕਿੱਥੇ ਕਿੱਥੇ ਉਹਨੇ ਡਿਊਟੀ ਕੀਤੀ ਹੋਈ ਆ ਅੱਜ ਉਸ ਨੂੰ ਦਬਾਇਆ ਗਿਆ ਕਿ ਤੂੰ ਇਹ ਰਿਪੋਰਟ ਨਹੀਂ ਦੇਣੀ ਉਹਦੂ ਦਬਾਉਣ ਤੋਂ ਬਾਅਦ ਉਹਨੂੰ ਧਮਕਾਇਆ ਗਿਆ ਕਿ ਤੂੰ ਇਹ ਰਿਪੋਰਟ ਨਹੀਂ ਦੇਣੀ ਤੇ ਕੀ ਉਹਦਾ ਪਰਚਾ ਨਹੀਂ ਬਣਦਾ